ਸਰਬਜੀਤ ਸੰਗਰੂਰਵੀ ਦੀ ਕਵਿਤਾ ਕੈਸੀ ਬੇਦਰਦ ਮਾਲਣ ਤੂੰ। ਕੈਸੀ ਬੇਦਰਦ ਮਾਲਣ ਤੂੰ, ਨਾ ਤਰਸ ਫੁੱਲਾਂ ਤੇ ਆਇਆ, ਨਾ ਤਰਸ ਫੁੱਲਾਂ ਤੇ ਆਇਆ। ਤੂੰ ਉੱਡ ਗਈ ਵਾਂਗ ਪੰਛੀਆਂ ਦੇ, ਤੂੰ ਉੱਡ ਗਈ ਵਾਂਗ ਪੰਛੀਆਂ ਦੇ, ਦਿਲ ਸਾਡਾ ਮੁਰਝਾਇਆ, ਦਿਲ ਸਾਡਾ ਮੁਰਝਾਇਆ। ਕੈਸੀ ਬੇਦਰਦ ਮਾਲਣ ਤੂੰ, ਕੈਸੀ ਬੇਦਰਦ ਮਾਲਣ ਤੂੰ, ਨਾ ਤਰਸ ਫੁੱਲਾਂ ਤੇ ਆਇਆ, ਨਾ ਤਰਸ ਫੁੱਲਾਂ ਤੇ ਆਇਆ। ਦਿਲ ਤੇਰਾ ਨਾ ਟੁੱਟ ਜਾਵੇ, ਦਿਲ ਤੇਰਾ ਨਾ ਟੁੱਟ ਜਾਵੇ, ਰੱਖਦਾ ਰਿਹਾ ਖਿਆਲ। ਹਰ ਇੱਛਾ ਕੀਤੀ ਪੂਰੀ, ਕੀਤੀ ਮੈਂ ਹਰ ਹਾਲ, ਕੀਤੀ ਮੈਂ ਹਰ ਹਾਲ। ਕੀ ਹੋਇਆ ਜੇ ਦਿਨ ਮੰਦੇ ਆਏ, ਕੀ ਹੋਇਆ ਜੇ ਦਿਨ ਮੰਦੇ ਆਏ, ਕਿਉਂ ਨਾ ਤੁਰਦੀ ਨਾਲ, ਕਿਉਂ ਨਾ ਤੁਰਦੀ ਨਾਲ। ਟੱਕਰੀ ਅਸਾਮੀ ਲੱਗਦਾ ਵੱਡੀ, ਟੱਕਰੀ ਅਸਾਮੀ ਲੱਗਦਾ ਵੱਡੀ, ਤਾਂ ਹੀ ਬਦਲੀ ਦਿਸੇ ਚਾਲ, ਤਾਂ ਹੀ ਬਦਲੀ ਦਿਸੇ ਚਾਲ। ਪਤਾ ਨਹੀਂ ਹਰ ਵੇਲੇ ਕਿੱਥੇ ਗੁੰਮ ਹੋ ਜਾਂਦੀ ਏਂ, ਪਤਾ ਨਹੀਂ ਹਰ ਵੇਲੇ ਕਿੱਥੇ ਗੁੰਮ ਹੋ ਜਾਂਦੀ ਏਂ। ਸਮਾਂ ਨਾ ਹੁੰਦਾ ਕੋਲ ਤੇਰੇ, ਸਮਾਂ ਨਾ ਹੁੰਦਾ ਕੋਲ ਤੇਰੇ, ਕਦੇ ਪੁੱਛਿਆ ਸਾਡਾ ਤੂੰ ਹਾਲ, ਕਦੇ ਪੁੱਛਿਆ ਸਾਡਾ ਤੂੰ ਹਾਲ। ਜਦ ਤੱਕ ਸੀ ਤੂੰ ਨਾਲ ਮੇਰੇ, ਜਦ ਤੱਕ ਸੀ ਤੂੰ ਨਾਲ ਮੇਰੇ, ਤੱਕ ਤੈਨੂੰ ਚੰਗੇ ਲੰਘੇ ਸਾਲ, ਤੱਕ ਤੈਨੂੰ ਚੰਗੇ ਲੰਘੇ ਸਾਲ। ਯਾਦ ਤੇਰੀ ਵਿੱਚ ਮਰਦੇ ਲਿਖਦੇ ਰਹਿੰਦੇ, ਯਾਦ ਤੇਰੀ ਵਿੱਚ ਮਰਦੇ ਲਿਖਦੇ ਗਾਉਂਦੇ ਰਹਿੰਦੇ, ਥਾਂ ਥਾਂ ਤੇਰੀ ਕਰਦੇ ਭਾਲ, ਥਾਂ ਥਾਂ ਤੇਰੀ ਕਰਦੇ ਭਾਲ। ਮੈਂ ਤਾਂ ਰੁੱਖ ਹਾਂ, ਮੈਂ ਤਾਂ ਰੁੱਖ ਹਾਂ, ਖੜ੍ਹਾ ਉਸ ਥਾਂ, ਖੜ੍ਹਾ ਉਡੀਕਦਾ ਗਰਮੀ ਸਿਆਲ, ਖੜ੍ਹਾ ਉਡੀਕਦਾ ਗਰਮੀ ਸਿਆਲ। ਦਿਲ ਕੀਤਾ ਪੁੱਛ ਲਵੀਂ, ਦਿਲ ਕੀਤਾ ਪੁੱਛ ਲਵੀਂ ਜਾਂ ਮਿਲਣ ਆਈਂ, ਜਦ ਆਇਆ ਤੈਨੂੰ ਸੰਗਰੂਰਵੀ ਦਾ ਖਿਆਲ, ਜਦ ਆਇਆ ਤੈਨੂੰ ਸੰਗਰੂਰਵੀ ਦਾ ਖਿਆਲ, ਸੰਗਰੂਰਵੀ ਦਾ ਖਿਆਲ।